ਯਾਦ ਰੱਖਿਆ ਕਰ, ਹਮੇਸ਼ਾ ਉਹਦੀ ਇਬਾਦਤ ਦੇ ਨਾਲ ਜੁੜਨਾ ਹੈ। ਮੈਂ ਬੇਨਤੀ ਕਰਾਂ, ਬੜਾ ਪਿਆਰਾ ਸ਼ਬਦ ਆਉਂਦਾ ਹੈ ਭਾਗਾਂ ਵਾਲਿਓ, ਨਾਮ ਦੇ ਨਾਲ ਸੰਬੰਧਿਤ ਹੈ। ਇੱਕ ਵਾਰ ਨਾ ਇੱਕ ਬੱਚਾ ਪਤੰਗ ਉਡਾ ਰਿਹਾ ਹੈ, ਕੋਠੇ ਉੱਤੇ ਚੜ੍ਹਿਆ ਹੋਇਆ ਬੱਚਾ ਪਤੰਗ ਉਡਾ ਰਿਹਾ ਹੈ। ਮਾਂ ਨੇ ਥੱਲੋਂ ਆਵਾਜ਼ ਮਾਰੀ, ਕਹਿੰਦੇ ਬੇਟੇ ਤੇਰੇ ਸਕੂਲ ਜਾਣ ਦਾ ਟਾਈਮ ਹੋ ਗਿਆ, ਪਤੰਗ ਛੱਡ, ਛੇਤੀ ਆ, ਪ੍ਰਸ਼ਾਦਾ ਪਾਣੀ ਛਕ ਤੇ ਸਕੂਲ ਜਾਣਾ ਹੈ। ਬੱਚੇ ਨੇ ਮਾਂ ਦੀ ਜਿਹੜੀ ਆਵਾਜ਼ ਨੂੰ ਸੁਣਿਆ, ਉਹਦਾ ਜਵਾਬ ਵੀ ਦਿੱਤਾ ਹੈ। ਹੌਲੀ ਹੌਲੀ ਉਹ ਨਾਲ ਨਾਲ ਜਵਾਬ ਦੇ ਰਿਹਾ, ਪਰ ਉਹਦਾ ਧਿਆਨ ਪਤੰਗ ਦੇ ਵਿੱਚ ਹੈ। ਸਤਿਗੁਰ ਨੇ ਬਾਣੀ 'ਚ ਆਖਿਆ, ਕਹਿੰਦੇ ਆਨੀਲੇ ਕਾਗਦ ਕਾਟੀਲੇ ਗੂਡੀ ਆਕਾਸ਼ ਮੱਧੇ ਭਰਮੀਅਲੇ। ਮੱਧੇ ਕਹਿੰਦੇ ਨੇ ਵਿੱਚ, ਆਕਾਸ਼ ਦੇ ਵਿੱਚ ਪਤੰਗ ਵੀ ਉੱਡ ਰਿਹਾ ਹੈ। ਮਾਤਾ ਥੱਲੋਂ ਆਵਾਜ਼ ਮਾਰੀ, ਕਹਿੰਦੇ ਪੰਚ ਜਨਾ ਸਿਓ ਬਾਤ ਬਤਊਆ ਚੀਤ ਡੋਰੀ ਰਾਖੀਅਲੇ। ਕਹਿੰਦੇ ਉਹਦਾ ਚਿੱਤ ਕਿੱਥੇ ਹੈ? ਉਸ ਡੋਰੀ ਦੇ ਵਿੱਚ, ਉਸ ਪਤੰਗ ਦੇ ਵਿੱਚ। ਇਸੇ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ, ਕਹਿੰਦੇ ਪਿਆਰਿਆ, ਜਿਵੇਂ ਇੱਕ ਬੱਚੇ ਦਾ ਧਿਆਨ ਪਤੰਗ ਦੇ ਵਿੱਚ ਹੈ, ਉਹ ਨਾਲ ਨਾਲ ਆਪਣੇ ਕੰਮ ਵੀ ਕਰ ਰਿਹਾ ਹੈ, ਆਪਣੀ ਮਾਂ ਦੀ ਗੱਲ ਦਾ ਜਵਾਬ ਵੀ ਦੇ ਰਿਹਾ ਹੈ, ਬੋਲ ਵੀ ਰਿਹਾ ਹੈ। ਪੰਚ ਜਨਾ ਸਿਓ ਬਾਤ ਬਤਊਆ ਚੀਤ ਡੋਰੀ ਰਾਖੀਅਲੇ। ਕਹਿੰਦੇ ਉਹ ਜਿਹੜਾ ਚਿੱਤ ਹੈ ਉਹਦਾ ਡੋਰੀ ਦੇ ਵਿੱਚ ਹੈ। ਇਸ ਕਰਕੇ ਪਿਆਰਿਆ, ਤੂੰ ਵੀ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਕੰਮਕਾਰ ਕਰਨੇ ਨੇ। ਹਾਥ ਪਾਉ ਕਰ ਕਾਮ ਸਭ ਚੇਤ ਨਿਰੰਜਨ ਨਾਲ। ਕਹਿੰਦੇ ਜਿਹੜਾ ਤੇਰਾ ਚਿੱਤ ਹੈ, ਜਿਹੜਾ ਤੇਰਾ ਮਨ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜੁੜਿਆ ਹੋਣਾ ਚਾਹੀਦਾ। ਚਿੱਤ ਜਿਹੜਾ ਤੇਰਾ ਪ੍ਰਮਾਤਮਾ ਦੇ ਨਾਲ ਜੁੜਿਆ ਹੋਵੇ, ਤੂੰ ਬੈਂਕ ਮੈਨੇਜਰ ਹੋਵੇਂ, ਇਮਾਨਦਾਰੀ ਦੇ ਨਾਲ ਧਰਮ ਦੀ ਕਿਰਤ ਕਰ, ਸਮਝ ਤੂੰ ਪ੍ਰਮਾਤਮਾ ਦਾ ਨਾਮ ਜਪ ਰਿਹਾ ਹੈ। ਜੇ ਤੂੰ ਐਡਵੋਕੇਟ ਹੈ, ਇਮਾਨਦਾਰੀ ਦੇ ਨਾਲ ਕੇਸ ਫਾਈਲ ਕਰ, ਨਿਆਂ ਦੁਆ ਪਰਿਵਾਰ ਨੂੰ ਜਿਹੜਾ ਕੋਈ ਕਲਪਦਾ ਤੇਰੇ ਕੋਲ ਆਇਆ, ਇਹ ਤੇਰੇ ਵਾਸਤੇ ਨਾਮ ਜਪਣਾ ਹੈ। ਜੇ ਤੂੰ ਬੱਸ ਕੰਡਕਟਰ ਹੈ, ਦੁਕਾਨਦਾਰ ਹੈ, ਇਮਾਨਦਾਰੀ ਦੇ ਨਾਲ ਆਪਣੀ ਦੁਕਾਨਦਾਰੀ ਕਰ, ਇਮਾਨਦਾਰੀ ਦੇ ਨਾਲ ਆਪਣੀਆਂ ਟਿਕਟਾਂ ਕੱਟ, ਇਹ ਤੇਰੇ ਵਾਸਤੇ ਪਰਮਾਤਮਾ ਦਾ ਨਾਮ ਜਪਣਾ ਹੈ। ਭਾਗਾਂ ਵਾਲੇ ਗੁਰੂ ਕੀ ਸਿੱਖੋ, ਬੇਨਤੀ ਕਰਾਂ, ਅੱਜ ਬਹੁਤ ਵੱਡਾ ਵਹਿਮ ਭਰਮ ਪਖੰਡ ਜਿਹੜਾ ਨਾਮ ਦੇ ਨਾਮ ਉੱਤੇ ਸਾਡੀ ਝੋਲੀ ਵਿੱਚ ਪਾਇਆ ਜਾ ਰਿਹਾ ਹੈ। ਕੋਈ ਬਾਬਾ ਕਹਿੰਦਾ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡੇ ਵੀਜ਼ੇ ਲਗਵਾ ਦੇਵਾਂਗਾ। ਪਿੱਛੇ ਜੇ ਮੈਂ ਬੋਲਿਆ ਵੀ ਸੀ।